ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੋਸਤ gurmeethathur। ਦੋਸਤੋ, ਪੈਰਿਸ ਦੇ ਵਿੱਚ ਦੋ ਹਜ਼ਾਰ ਚੌਵੀ Olympic ਗੇਮਸ ਚੱਲ ਰਹੀਆਂ ਨੇ ਤੇ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਇੱਕ ਦੁਖਦਾਈ ਖਬਰ ਸੁਣਨ ਨੂੰ ਮਿਲੀ ਆ ਕਿ ਵਿਨੇਸ਼ ਫੋਗਾਟ ਨੂੰ ਕੁਸ਼ਤੀ ਮੁਕਾਬਲਿਆਂ ਦੇ ਫਾਈਨਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਅ, ਰੌਲਾ ਕੀ ਸੀ ਇਸ ਗੱਲ ਦਾ ਕਿ ਪੰਜਾਹ ਕਿਲੋ ਵਜ਼ਨ ਦੀ ਕੁਸ਼ਤੀ ਮੁਕਾਬਲਾ ਸੀ ਇਹ ਤੇ ਵਿਨੇਸ਼ ਦਾ ਭਾਰ ਕੁਛ ਗ੍ਰਾਮ ਜ਼ਿਆਦਾ ਸੀ। ਇਹ ਕੋਈ ਰਾਜਨੀਤਿਕ ਸਿਆਸਤ ਸੀ ਜਾਂ ਫਿਰ ਖੇਡ ਨਿਯਮਾਂ ਮੁਤਾਬਕ ਇਹ ਸਹੀ ਸੀ, ਇਸ ਗੱਲ ਤੇ ਵੀ ਚਰਚਾ ਹੋਣੀ ਬਣਦੀ ਆ। ਇਸ ਮੌਕੇ ਤੇ ਪ੍ਰਿੰਸੀਪਲ ਸਰਵਣ ਸਿੰਘ ਚੱਕਰ ਹੋਰਾਂ ਨੇ ਆਪਣੀ ਜ਼ਿੰਦਗੀ 'ਚ ਮਿਲੇ ਹੋਏ ਖੇਡ ਰਤਨ award ਨੂੰ ਵਿਨੇਸ਼ ਨੂੰ ਦੇਣ ਦੀ ਗੱਲ ਕਹੀ ਹੈ। ਉਹਨਾਂ ਨੂੰ ਸਵਾ ਦੋ ਤੋਲੇ ਦਾ ਸੋਨ ਮੈਡਲ ਮਿਲਿਆ ਸੀ, ਅ, ਜੋ ਕਿ ਰਾਜੀਵ ਗਾਂਧੀ ਖੇਡ ਰਤਨ award ਭਾਰਤ ਦਾ ਸਭ ਤੋਂ ਵੱਡਾ award ਹੈ, ਉਹ ਪ੍ਰਿੰਸੀਪਲ ਸਰਵਣ ਸਿੰਘ ਹੋਰਾਂ ਨੂੰ ਮਿਲਿਆ ਸੀ ਤੇ ਉਹ ਦੋ ਸਵਾ ਦੋ ਤੋਲੇ ਦਾ ਸੋਨ ਮੈਡਲ ਆ ਜਿਹੜਾ ਉਹ ਵਿਨੇਸ਼ ਨੂੰ ਦੇਣ ਦੀ ਗੱਲ ਪ੍ਰਿੰਸੀਪਲ ਸਾਹਿਬ ਹੋਰਾਂ ਨੇ ਕੀਤੀ ਆ। ਤੇ ਦੋਸਤੋ, ਵਿਨੇਸ਼ ਦੀ ਪੂਰੀ ਜ਼ਿੰਦਗੀ ਦੀ ਕਹਾਣੀ ਕੀ ਹੈ, ਪ੍ਰਿੰਸੀਪਲ ਸਰਵਣ ਸਿੰਘ ਹੋਰੀ ਕੌਣ ਨੇ ਤੇ ਉਹਨਾਂ ਨੇ ਜਿਹੜਾ ਸੋਨ ਮੈਡਲ ਆ ਉਹ ਵਿਨੇਸ਼ ਨੂੰ ਦੇਣ ਦੀ ਗੱਲ ਕਿਉਂ ਕੀਤੀ ਆ, ਇਸ ਗੱਲ ਤੇ ਆਪਾਂ ਚਰਚਾ ਜ਼ਰੂਰ ਕਰਾਂਗੇ। ਸੋ ਆਓ ਦੋਸਤੋ, ਕਰਦੇ ਹਾਂ ਗੱਲਬਾਤ। ਦੋਸਤੋ, ਵਿਨੇਸ਼ ਫੋਗਾਟ ਦਾ ਜਨਮ ਪੱਚੀ ਅਗਸਤ ਉੱਨੀ ਸੌ ਚੁਰਾਨਵੇਂ ਨੂੰ ਹਰਿਆਣੇ ਦੇ ਬਲਾਲੀ ਦੇ ਵਿੱਚ ਹੋਇਆ, ਜਿੱਥੇ ਕਿ ਕੁਸ਼ਤੀ ਜਿਹੜੀ ਉਹ ਇੱਕ ਪਰੰਪਰਾ ਹੀ ਆ। ਉੱਥੋਂ ਦੇ ਬਹੁਤ ਸਾਰੇ ਲੋਕ ਕੁਸ਼ਤੀ ਖੇਡਦੇ ਨੇ। ਇਹਨਾਂ ਦੇ ਘਰੇ ਵੀ ਬਹੁਤ ਸਾਰੇ ਪਹਿਲਵਾਨ ਨੇ। ਵਿਨੇਸ਼ ਦਾ ਤਾਊ ਵੀ ਕੁਸ਼ਤੀ ਦਾ ਕੋਚ ਹੈ। ਤੇ ਦੋਸਤੋ, ਇਹਨਾਂ ਦੇ ਪਿਤਾ ਦਾ ਨਾਮ ਮਹਾਵੀਰ ਸਿੰਘ ਫੋਗਾਟ। ਤੁਸੀਂ ਦੰਗਲ ਮੂਵੀ ਸਾਰਿਆਂ ਨੇ ਵੇਖੀ ਹੋਣੀ ਆ ਤੇ ਦੰਗਲ ਮੂਵੀ ਦੇ ਵਿੱਚ ਜਿਹੜੀ ਕਹਾਣੀ ਆ ਉਹ ਮਹਾਵੀਰ ਸਿੰਘ ਫੋਗਾਟ ਹੋਰਾਂ ਦੀ ਕਹਾਣੀ ਆ। ਉਹ ਆਪਣਾ ਅਧੂਰਾ ਸੁਪਨਾ ਪੂਰਾ ਕਰਨ ਦੇ ਲਈ ਆਪਦੀਆਂ ਦੋਨੋਂ ਬੇਟੀਆਂ ਨੂੰ ਕੁਸ਼ਤੀ ਦੇ ਵਿੱਚ ਲਾ ਦਿੰਦਾ। ਸੇਮ ਇਹੀ ਆਪਾਂ ਦੰਗਲ ਮੂਵੀ ਦੇ ਵਿੱਚ ਵੀ ਦੇਖਿਆ। ਪਿੰਡ ਵਾਲਿਆਂ ਨੇ ਵੀ ਕਿਹਾ ਕਿ ਕੀ ਹੁਣ ਇੱਕ ਕੁੜੀ ਆ ਜਿਹੜੀ ਉਹ ਮੁੰਡਿਆਂ ਦਾ ਮੁਕਾਬਲਾ ਕਰੂਗੀ, ਪਰ ਫੋਗਾਟ ਨੂੰ ਬਚਪਨ ਤੋਂ ਹੀ ਕੁਸ਼ਤੀ ਦਾ ਜਿਹੜਾ ਸ਼ੌਕ ਸੀਗਾ। ਛੇ ਸਾਲ ਦੀ ਉਮਰ ਦੇ ਵਿੱਚ ਉਹਨੇ ਕੁਸ਼ਤੀ ਜਿਹੜੀ ਉਹ ਸਟਾਰਟ ਕਰਤੀ ਸੀ। ਮਹਾਵੀਰ ਸਿੰਘ ਹੁਣਾਂ ਨੇ ਬਹੁਤ ਹੀ ਮਿਹਨਤ ਦੇ ਨਾਲ ਫੋਗਾਟ ਨੂੰ ਤੇ ਉਹਦੀ ਭੈਣ ਨੂੰ ਟ੍ਰੇਨਡ ਕੀਤਾ। ਲੋਕਲ ਕੰਪੀਟੀਸ਼ਨਾਂ ਤੋਂ ਬਹੁਤ ਹੀ ਜਲਦੀ ਉਹ ਨੈਸ਼ਨਲ ਤੱਕ ਪਹੁੰਚ ਗਈਆਂ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਏਸ਼ੀਅਨ ਕੁਸ਼ਤੀ ਚੈਂਪੀਅਨਸ਼ਿਪ ਦੇ ਵਿੱਚ ਸਿਲਵਰ ਮੈਡਲ, ਅ, ਵਿਨੇਸ਼ ਨੇ ਜਿੱਤਿਆ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਰੀਓ Olympic 'ਚ ਕੁਆਲੀਫਾਈ ਵੀ ਕੀਤਾ। ਪਰ ਨਿੱਕੀ ਜਿਹੀ ਸੱਟ ਨੇ ਉਹਦਾ ਸੁਪਨਾ ਪੂਰਾ ਨਾ ਹੋਣ ਦਿੱਤਾ ਤੇ ਉਹ ਫਿਟਨੈਸ ਤੇ ਕੰਮ ਕਰਕੇ ਦੁਬਾਰਾ ਵਾਪਸੀ ਲਈ ਮਿਹਨਤ ਕਰਨ ਲੱਗੀ। ਤੇ ਦੋਸਤੋ, ਵਿਨੇਸ਼ ਦਾ ਇੱਕ ਭਰਾ ਵੀ ਸੀ ਹਰਵਿੰਦਰ। ਇਹਦੇ ਪਿਤਾ ਜੀ ਦੀ ਹੱਤਿਆ ਹੋ ਗਈ ਸੀ। ਹਰਵਿੰਦਰ ਨੇ ਉਸ ਤੋਂ ਬਾਅਦ wrestling ਛੱਡਤੀ ਕਿਉਂਕਿ ਉਹ ਕੰਮ ਕਰਕੇ ਕਮਾਉਣਾ ਚਾਹੁੰਦਾ ਸੀ। ਉਹਨੂੰ ਲੱਗਾ ਕਿ ਹੁਣ ਪਿਤਾ ਜੀ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਉਹਦੀ ਬਣਦੀ ਆ ਕਿ ਕਮਾ ਕੇ ਆਪਣੀ ਫੈਮਿਲੀ ਆ ਜਿਹੜੀ ਉਹਨੂੰ ਅੱਗੇ ਚਲਾਵੇ।
ਪਰ ਉਹ ਬਹੁਤਾ ਜ਼ਿਆਦਾ ਕਾਮਯਾਬ ਨਹੀਂ ਹੋਇਆ ਤੇ ਮਾਂ ਦੀ ਪੈਨਸ਼ਨ ਦੇ ਨਾਲ ਘਰ ਚੱਲਦਾ ਰਿਹਾ। ਪਰ ਹਰਵਿੰਦਰ ਦੇ ਦਿਮਾਗ ਸੀ ਕਿ ਕਿਤੇ ਪਿਤਾ ਜੀ ਦੀ ਹੱਤਿਆ ਜਿਹੜਾ ਅਸਰ ਆ ਉਹ ਉਹਦੀਆਂ ਭੈਣਾਂ ਦੇ ਉੱਪਰ ਨਾ ਪਵੇ। ਪਰ ਫਿਰ ਵੀ ਇਹਨਾਂ ਦੀ ਇੱਕ ਭੈਣ ਜਿਹੜੀ ਉਹ ਬਿਮਾਰ ਰਹਿਣ ਲੱਗੀ ਪਿਤਾ ਜੀ ਦੀ ਮੌਤ ਦੇ ਸਦਮੇ ਤੋਂ ਬਾਅਦ, ਤੇ ਉਹ ਬਿਲਕੁਲ ਹੀ ਚੁੱਪ ਕਰ ਗਈ। ਭਾਵੇਂ ਸੀਨੀਅਰ ਲੈਵਲ ਤੇ ਉਹ ਬਹੁਤ ਸਾਰੇ ਮੈਡਲ ਜਿੱਤ ਚੁੱਕੀ ਸੀ, ਪਰ ਹੁਣ ਉਹਨੇ ਗੇਮ ਛੱਡ ਦਿੱਤੀ ਸੀਗੀ। ਪਰ ਹੁਣ ਉਹਨਾਂ ਨੇ ਇਹ ਸੋਚ ਲਿਆ ਕਿ ਵਿਨੇਸ਼ ਦੀ ਕੁਸ਼ਤੀ ਦੇ ਉੱਪਰ ਇਹਦਾ ਕੋਈ ਅਸਰ ਨਹੀਂ ਹੋਣ ਦੇਣਾ। ਤੇ ਵਿਨੇਸ਼ ਨੇ ਵੀ ਕਦੇ ਪ੍ਰੈਕਟਿਸ ਤੋਂ ਦੋਸਤੋ ਮਿਸ ਨਹੀਂ ਸੀ ਮਾਰੀ, ਕਦੇ ਵੀ ਉਹਨੇ ਬਿਮਾਰ ਹੋਣ ਤੇ ਵੀ ਆਪਦੀ ਜਿਹੜੀ ਪ੍ਰੈਕਟਿਸ ਆ ਉਹ ਛੱਡੀ ਨਹੀਂ ਸੀ, ਬਿਮਾਰ ਹੋਣ ਤੇ ਵੀ ground 'ਚ ਜਾਂਦੀ ਸੀ। ਡਿਪਰੈਸ਼ਨ 'ਚੋਂ ਨਿਕਲਣ ਦੇ ਲਈ ਜਦੋਂ ਡਾਕਟਰ ਕੋਲੇ ਗਈ ਤਾਂ ਪਤਾ ਲੱਗਾ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਪ੍ਰੈਕਟਿਸ ਕਰਦੇ ਸਮੇਂ ਵਿਨੇਸ਼ ਦੇ ਸਿਰ ਦੇ ਉੱਪਰ ਇੱਕ ਸੱਟ ਲੱਗ ਗਈ ਸੀ, ਪਰ ਸੱਟ ਜ਼ਿਆਦਾ ਨਾ ਹੋਣ ਕਰਕੇ ਉਹਨਾਂ ਨੇ ਇਸ ਚੀਜ਼ ਨੂੰ ਸੀਰੀਅਸ ਨਹੀਂ ਲਿਆ। ਪਰ ਹੁਣ ਡਿਪਰੈਸ਼ਨ ਕਰਕੇ ਉਹ ਜਿਹੜੀ ਸੱਟ ਆ ਉਹ ਉੱਭਰ ਕੇ ਬਾਹਰ ਆ ਗਈ ਸੀ। ਪਰ ਦੋਸਤੋ ਨੌਂ ਮਹੀਨਿਆਂ ਦੇ ਵਿੱਚ ਵਿਨੇਸ਼ ਨੇ ਬਿਲਕੁਲ ਰਿਕਵਰ ਕਰ ਲਿਆ ਸੀ। ਡਾਕਟਰ ਨੇ ਉਹਨੂੰ ਸ਼ਾਂਤ ਰਹਿਣ ਲਈ ਕਿਹਾ, ਪਰਿਵਾਰ ਦੇ ਨਾਲ ਰਹਿਣ ਲਈ ਕਿਹਾ ਤੇ ਕੁਸ਼ਤੀ ਤੋਂ ਦੂਰ ਰਹਿਣ ਲਈ ਕਿਹਾ, ਪਰ ਉਹ ਰੁਕੀ ਨਹੀਂ ਤੇ ਦੋ ਹਜ਼ਾਰ ਅਠਾਰਾਂ ਦੀਆਂ ਕਾਮਨਵੈਲਥ ਗੇਮਸ ਦੇ ਵਿੱਚ ਗੋਲਡ ਮੈਡਲ ਜਿੱਤਿਆ ਉਹਨੇ। ਦੋ ਹਜ਼ਾਰ ਅਠਾਰਾਂ ਦੀਆਂ ਏਸ਼ੀਅਨ ਗੇਮਸ ਦੇ ਵਿੱਚ ਵੀ ਉਹਨੇ ਗੋਲਡ ਮੈਡਲ ਜਿੱਤਿਆ ਤੇ ਦੋ ਹਜ਼ਾਰ ਵੀਹ ਦੇ ਟੋਕੀਓ Olympic ਦੇ ਵਿੱਚ ਫੇਰ ਉਸਨੇ ਰਜਿਸਟਰ ਕੀਤਾ ਤੇ ਇਹ ਉਸਦਾ ਸੁਪਨਾ ਸੀ ਕਿ ਉਹ Olympic ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਊਗੀ, ਪਰ ਇਹ ਸੁਪਨਾ ਸੁਪਨਾ ਹੀ ਰਹਿ ਗਿਆ ਦੋਸਤੋ। ਉਸ ਸਮੇਂ ਇੰਡੀਅਨ wrestling ਫੈਡਰੇਸ਼ਨ ਦੇ ਮੁਖੀ ਦੀ ਇੱਕ ਸਟੇਟਮੈਂਟ ਆਈ ਸੀ ਕਿ ਅਸੀਂ ਜਿਹੜਾ ਇੱਕ ਖੋਟਾ ਸਿੱਕਾ ਭੇਜਿਆ ਸੀ। ਇਹ ਬਹੁਤ ਮਾੜੀ ਗੱਲ ਸੀ ਦੋਸਤੋ ਕਿ ਨੈਸ਼ਨਲ ਤੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਜਿੱਤੀ ਹੋਈ ਖਿਡਾਰੀ ਨੂੰ ਖੋਟਾ ਸਿੱਕਾ ਕਹਿਣਾ। ਫਿਰ ਵਿਨੇਸ਼ ਡਿਪਰੈਸ਼ਨ 'ਚ ਚਲੀ ਗਈ ਤੇ ਸਾਈਕੋਲੋਜਿਸਟ ਨੇ ਕਿਹਾ ਕਿ ਇਹ ਕੁਸ਼ਤੀ ਨਹੀਂ ਛੱਡਦੀ ਤਾਂ ਬਹੁਤ ਵੱਡੀ ਪ੍ਰੋਬਲਮ ਆ ਸਕਦੀ ਆ। ਦੋਸਤੋ ਵਿਨੇਸ਼ ਨੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦਾ ਬਹੁਤ ਜ਼ਿਆਦਾ ਸਮਰਥਨ ਕੀਤਾ ਸੀ ਤੇ ਟਵੀਟ ਵੀ ਕੀਤਾ ਸੀ ਕਿਸਾਨਾਂ ਦੇ ਹੱਕ 'ਚ। ਵਿਨੇਸ਼ ਨੇ ਕੁਸ਼ਤੀ ਤਾਂ ਲੜੀ ਹੋਈ ਲੜੀ, ਪਰ ਨਾਲ-ਨਾਲ ਵਿਵਾਦਾਂ ਵਾਲਾ ਦੰਗਲ ਵੀ ਲੜਿਆ। ਦੋ ਹਜ਼ਾਰ ਤੇਈ ਦੇ ਵਿੱਚ ਸਾਥੀ ਰੈਸਲਰਾਂ ਤੇ ਕੁਸ਼ਤੀ ਫੈਡਰੇਸ਼ਨ ਦੇ ਮੋਰਚੇ 'ਚ ਵਿਰੋਧ ਦੇ ਵਿੱਚ ਸ਼ਾਮਲ ਹੋਈ ਸੀਗੀ। ਵੱਡਾ ਅੰਦੋਲਨ ਬਣ ਗਿਆ ਸੀ ਦੋਸਤੋ ਇਹ, ਤੇ ਖਿਡਾਰੀ ਸੜਕਾਂ ਤੇ ਆ ਗਏ ਸੀ ਤੇ ਉਹ ਖਿਡਾਰੀਆਂ ਦੇ ਸਨਮਾਨ ਦੇ ਲਈ ਲੜੀ ਸੀ ਉਸ ਟਾਈਮ। ਤੇ ਹੁਣ ਦੋ ਹਜ਼ਾਰ ਚੌਵੀ ਪੈਰਿਸ Olympic ਗੇਮਸ ਦੇ ਵਿੱਚ ਸਿਰਫ ਸੌ ਗ੍ਰਾਮ ਭਾਰ ਜ਼ਿਆਦਾ ਹੋਣ ਤੇ ਉਹਨੂੰ ਫਾਈਨਲ ਚੋਂ ਬਾਹਰ ਕਰ ਦਿੱਤਾ ਗਿਆ। ਕਿਹਾ ਤਾਂ ਇਹ ਵੀ ਜਾਂਦਾ ਕਿ ਸੌ ਗ੍ਰਾਮ ਭਾਰ ਉਹਦਾ ਜ਼ਿਆਦਾ ਸੀ, ਪਰ ਉਹਨੇ ਸਾਰੀ ਰਾਤ ਰੱਸੀ ਟੱਪੀ, ਉਹਨੇ ਆਪਣੇ ਵਾਲ ਤੱਕ ਕਟਵਾਤੇ ਤੇ ਉਹਨੇ ਆਪਣਾ ਬਲੱਡ ਵੀ ਬਾਡੀ ਦੇ ਵਿੱਚੋਂ ਕਢਵਾਤਾ ਤਾਂ ਕਿ ਉਹਦਾ ਭਾਰ ਘੱਟ ਹੋ ਜਾਵੇ। ਤੇ ਕਿਹਾ ਜਾਂਦਾ ਕਿ ਸਿਰਫ ਕੁਛ ਕੁ ਗ੍ਰਾਮ ਭਾਰ ਹੀ ਉਹਦਾ ਜ਼ਿਆਦਾ ਰਹਿ ਗਿਆ ਸੀ, ਪਰ ਫਿਰ ਵੀ ਉਹਨੂੰ ਫਾਈਨਲ ਚੋਂ ਬਾਹਰ ਕਰ ਦਿੱਤਾ। ਤੇ ਫਾਈਨਲ ਤੋਂ ਪਹਿਲਾਂ ਉਹਨੇ ਉਹ ਸਾਰੇ ਰੈਸਲਰ ਹਰਾਏ ਸੀ ਜੋ ਅੱਜ ਤੱਕ ਕਦੇ ਕਿਸੇ ਨੇ ਹਰਾਏ ਨਹੀਂ ਸੀ।
ਤੇ ਦੋਸਤੋ, ਵਿਨੇਸ਼ ਦੀ ਸਾਰੀ ਜ਼ਿੰਦਗੀ ਇੱਕ ਸੰਘਰਸ਼ ਭਰੀ ਜ਼ਿੰਦਗੀ ਰਹੀ ਆ। ਪਿਤਾ ਦੀ ਹੱਤਿਆ ਹੋ ਗਈ ਸੀ, ਮਾਂ ਦੀ ਕੈਂਸਰ ਨਾਲ ਮੌਤ ਹੋ ਗਈ ਸੀ ਤੇ ਹੁਣ ਫਾਈਨਲ ਮੁਕਾਬਲੇ ਚੋਂ ਬਾਹਰ ਹੋਣ ਤੋਂ ਬਾਅਦ ਵਿਨੇਸ਼ ਨੇ ਇੱਕ ਪੋਸਟ ਪਾਈ ਆ, ਜਿਹਦੇ 'ਚ ਉਹਨੇ ਲਿਖਿਆ ਕਿ ਮਾਂ, ਮੈਂ ਹਾਰ ਗਈ ਤੇ ਕੁਸ਼ਤੀ ਜਿੱਤ ਗਈ ਤੇ ਮੈਂ ਕੁਸ਼ਤੀ ਛੱਡ ਰਹੀ ਹਾਂ। ਇਹ ਟਾਈਮ ਸਾਡੇ ਸਾਰਿਆਂ ਲਈ ਬਹੁਤ ਹੀ ਦੁੱਖ ਵਾਲਾ ਟਾਈਮ ਸੀ। ਉਹਨਾਂ ਦੇ ਪਰਿਵਾਰ ਨੇ ਵੀ ਪੱਚੀ ਸਾਲ ਇੱਕ ਸੁਪਨਾ ਦੇਖਿਆ ਸੀ Olympic ਦੇ ਵਿੱਚੋਂ ਗੋਲਡ ਮੈਡਲ ਦਾ। ਇਸ ਸਾਲ ਉਹ ਪੂਰਾ ਹੋਣ ਵਾਲਾ ਸੀ, ਪਰ ਉਹ ਫੇਰ ਇੱਕ ਸੁਪਨਾ ਹੀ ਰਹਿ ਗਿਆ। ਤੇ ਦੋਸਤੋ, ਇੱਕ ਹੋਰ ਬਹੁਤ ਖਾਸ ਗੱਲ ਕਿ ਵਿਨੇਸ਼ ਦੇ ਘਰ ਦੇ ਗੇਟ ਦੇ ਉੱਪਰ ਇੱਕ ਲੋਗੋ ਲੱਗਾ ਹੋਇਆ ਸੀ Olympic ਦਾ। ਇਹ ਲੋਗੋ ਤਾਂ ਲਾਇਆ ਗਿਆ ਸੀ ਤਾਂ ਕਿ ਵਿਨੇਸ਼ ਨੂੰ ਆਪਦਾ ਟਾਰਗੇਟ ਯਾਦ ਰਹੇ ਕਿ ਉਹਨੇ Olympic ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਉਣਾ। ਦੋਸਤੋ, ਅੱਖਾਂ ਭਰ ਜਾਂਦੀਆਂ ਵਿਨੇਸ਼ ਦੀ ਇਹ ਸਾਰੀ ਕਹਾਣੀ ਦੱਸਦਿਆਂ ਦੀਆਂ, ਸੁਣਦਿਆਂ ਦੀ। ਪਰ ਇਹੋ ਜਿਹੇ ਸਮੇਂ ਤੇ ਅਸੀਂ ਪ੍ਰਾਊਡ ਨਾਲ, ਮਾਣ ਨਾਲ ਇੱਕ ਚੀਜ਼ ਹੋਰ share ਕਰਦੇ ਹਾਂ ਕਿ ਐਸੇ ਸਮੇਂ ਦੇ ਵਿੱਚ ਵੀ ਸਾਡੇ ਪੰਜਾਬ ਦੇ ਵਿੱਚ ਐਸੇ punjabi ਸਰਦਾਰ ਪਏ ਨੇ, ਪ੍ਰਿੰਸੀਪਲ ਸਰਵਣ ਸਿੰਘ ਚੱਕਰ ਹੋਰੀ, ਜਿਨ੍ਹਾਂ ਨੇ ਵਿਨੇਸ਼ ਦੇ ਮੁਕਾਬਲੇ ਚੋਂ ਬਾਹਰ ਹੋਣ ਤੋਂ ਬਾਅਦ ਇਸ ਦੁੱਖ ਦੇ ਵਿੱਚ ਸ਼ਰੀਕ ਹੁੰਦਿਆਂ ਆਪਦੀ ਜ਼ਿੰਦਗੀ ਦਾ ਖੇਡ ਰਤਨ award ਆ ਜਿਹੜਾ ਉਹ ਵਿਨੇਸ਼ ਦੀ ਝੋਲੀ ਪਾਉਣ ਦੀ ਗੱਲ ਕੀਤੀ ਆ। ਦੋਸਤੋ, ਕੌਣ ਨੇ ਪ੍ਰਿੰਸੀਪਲ ਸਰਵਣ ਸਿੰਘ ਹੋਰੀ? ਆਜੋ ਇੱਕ ਝਾਤ ਆਪਾਂ ਉਹਨਾਂ ਦੀ ਜ਼ਿੰਦਗੀ ਤੇ ਵੀ ਮਾਰੀਏ। ਦੋਸਤੋ, ਪ੍ਰਿੰਸੀਪਲ ਸਰਵਣ ਸਿੰਘ ਹੋਰਾਂ ਦਾ ਜਨਮ ਅੱਠ ਜੁਲਾਈ ਉੱਨੀ ਸੌ ਚਾਲੀ ਨੂੰ ਪੰਜਾਬ ਦੇ ਪਿੰਡ ਚੱਕਰ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਹੋਇਆ ਤੇ ਉਹਨਾਂ ਦੇ ਪਿਤਾ ਸਰਦਾਰ ਬਾਬੂ ਸਿੰਘ ਸੰਧੂ ਤੇ ਮਾਤਾ ਕਰਤਾਰ ਕੌਰ ਸੀਗੇ। ਪਿਤਾ ਜੀ ਨੇ ਪ੍ਰਤਾਪ ਸਿੰਘ ਕੈਰੋਂ ਦੇ ਰਾਜ ਦੇ ਵੇਲੇ ਖੁਸ਼ ਹੈਸੀਅਤ ਟੈਕਸੀ ਮੋਰਚੇ ਦੇ ਵਿੱਚ ਜੇਲ੍ਹ ਵੀ ਕੱਟੀ ਸੀ ਤੇ ਉਹਨਾਂ ਦੀ ਪਤਨੀ ਦਾ ਨਾਮ ਸੀ ਦੋਸਤੋ ਹਰਜੀਤ ਕੌਰ ਤੇ ਉਹ ਐਮ ਏ ਬੀਐਡ ਸੀ ਤੇ ਇਸ ਵਕਤ ਉਹ ਰਿਟਾਇਰਡ ਮੁੱਖ ਅਧਿਆਪਕਾ ਨੇ। ਇਹਨਾਂ ਦੇ ਦੋ ਬੇਟੇ ਨੇ, ਜਗਵਿੰਦਰ ਸਿੰਘ ਤੇ ਗੁਰਵਿੰਦਰ ਸਿੰਘ। ਜਗਵਿੰਦਰ ਸਿੰਘ ਤੇ ਉਹਦੀ ਪਤਨੀ ਪਰਮਜੀਤ ਕੌਰ ਅਮਰਦੀਪ ਕਾਲਜ ਮੁਕੰਦਪੁਰ ਦੇ ਵਿੱਚ ਲੈਕਚਰਾਰ ਨੇ ਤੇ ਛੋਟਾ ਬੇਟਾ ਗੁਰਵਿੰਦਰ ਸਿੰਘ ਤੇ ਉਹਦੀ ਪਤਨੀ ਸੁਖਦੀਪ ਕੌਰ ਕੈਨੇਡਾ 'ਚ ਰਹਿੰਦੇ ਨੇ। ਸਰਵਣ ਸਿੰਘ ਜੀ ਨੇ ਚੱਕਰ ਤੋਂ ਚਾਰ, ਮੱਲੇ ਤੋਂ ਦਸ, ਫਾਜ਼ਿਲਕਾ ਤੋਂ ਚੌਦਾਂ ਤੇ ਦਿੱਲੀ ਤੋਂ ਸੋਲਾਂ ਜਮਾਤਾਂ ਪੜ੍ਹੀਆਂ। ਉਹ ਐਮ ਆਰ ਕਾਲਜ ਫਾਜ਼ਿਲਕਾ ਤੋਂ B A, Khalsa training college Muktsar ਤੋਂ ਬੀਐਡ ਤੇ ਦਿੱਲੀ ਯੂਨੀਵਰਸਿਟੀ ਦੇ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਤੋਂ ਐਮ ਏ ਪਾਸ ਨੇ ਤੇ ਉੱਥੇ ਹੀ ਉਹਨਾਂ ਨੇ ਲੈਕਚਰਾਰ ਦੀ ਜੌਬ ਕੀਤੀ ਆ। ਤੇ ਜਦੋਂ ਦੋਸਤੋ ਢੁੱਡੀਕਾ ਦੇ ਪ੍ਰਸਿੱਧ ਨਾਵਲਕਾਰ ਜਸਵੰਤ ਸਿੰਘ ਕੰਵਲ ਹੋਰਾਂ ਨੇ ਇੱਕ ਮਿਹਣਾ ਮਾਰਿਆ ਸੀ ਕਿ ਕੀ ਹੁਣ ਸਾਡੇ ਬੱਚੇ ਪੜ੍ਹ ਕੇ ਸ਼ਹਿਰੀ ਕਾਲਜਾਂ ਦੇ ਵਿੱਚ ਪੜ੍ਹਾਉਣਗੇ ਤਾਂ ਫਿਰ ਸਾਡਾ ਆਪਣੇ ਬੱਚੇ ਪੜ੍ਹਾਉਣ ਦਾ ਕੀ ਫਾਇਦਾ। ਤੇ ਇਸ ਮਿਹਣੇ ਤੋਂ ਬਾਅਦ ਸਰਵਣ ਸਿੰਘ ਹੋਰਾਂ ਨੇ ਦਿੱਲੀ ਯੂਨੀਵਰਸਿਟੀ ਦੇ ਵਿੱਚੋਂ ਸਰਕਾਰੀ ਜੌਬ ਨੂੰ ਛੱਡ ਕੇ ਢੁੱਡੀਕੇ ਕਾਲਜ ਦੇ ਵਿੱਚ ਆ ਕੇ ਪੜ੍ਹਾਉਣਾ ਸ਼ੁਰੂ ਕੀਤਾ ਤੇ ਫਿਰ ਚਾਰ ਸਾਲ ਅਮਰਦੀਪ ਕਾਲਜ ਮੁਕੰਦਪੁਰ ਦੇ ਵਿੱਚ ਪ੍ਰਿੰਸੀਪਲ ਵੀ ਰਹੇ ਨੇ। ਤੇ ਦੋਸਤੋ, ਜੇ ਆਪਾਂ ਸਰਵਣ ਸਿੰਘ ਹੋਰਾਂ ਦੇ ਖੇਡ ਜੀਵਨ ਦੀ ਗੱਲ ਕਰੀਏ ਤਾਂ ਸਰਵਣ ਸਿੰਘ ਹੋਰੀ ਖਾਲਸਾ ਕਾਲਜ ਦੇ ਬੈਸਟ ਐਥਲੀਟ ਰਹੇ ਆ ਤੇ ਦਿੱਲੀ ਯੂਨੀਵਰਸਿਟੀ ਦੇ ਸੈਕੰਡ ਬੈਸਟ ਐਥਲੀਟ ਸੀਗੇ ਉਹ।
ਗੋਲਾ ਸੁੱਟਣ ਦੇ ਵਿੱਚ ਯੂਨੀਵਰਸਿਟੀ ਚੈਂਪੀਅਨ ਸੀਗੇ ਤੇ ਕਾਲਜ ਦੀ ਹਾਕੀ ਟੀਮ ਦੇ ਕੈਪਟਨ ਵੀ ਰਹੇ ਆ। ਡਿਸਕਸ, ਜੈਵਲਿਨ, ਹੌਪ ਸਟੈਪ ਤੇ ਜੰਪ ਦੇ ਵਿੱਚ ਯੂਨੀਵਰਸਿਟੀ ਪੱਧਰ ਤੇ ਮੈਡਲ ਹਾਸਲ ਕੀਤੇ ਆ। ਦੋਸਤੋ, ਪ੍ਰਿੰਸੀਪਲ ਸਰਵਣ ਸਿੰਘ ਹੋਰੀ ਕਬੱਡੀ ਵੀ ਖੇਡੇ ਨੇ ਤੇ ਫੁੱਟਬਾਲ ਦੇ ਕਿੱਕਾਂ ਵੀ ਮਾਰੀਆਂ ਨੇ ਤੇ ਉਹਨਾਂ ਨੇ ਕਬੱਡੀ ਦੀ ਕਮੈਂਟਰੀ ਵੀ ਕੀਤੀ ਆ। ਦੋਸਤੋ, ਤੁਸੀਂ ਦੇਖੋ ਕਿ ਉਹ ਕਿਹੜੀ ਖੇਡ ਆ ਜਿਹੜੀ ਪ੍ਰਿੰਸੀਪਲ ਸਰਵਣ ਸਿੰਘ ਹੋਰਾਂ ਦੇ ਹਿੱਸੇ ਨਹੀਂ ਆਈ। ਤੇ ਐਮਏ ਕਰਦੇ ਸਮੇਂ Sikh Student Federation Delhi Circle ਦੇ ਪ੍ਰਧਾਨ ਵੀ ਰਹੇ ਆ ਉਹ ਤੇ ਸਾਹਿਤਕ ਸਰਗਰਮੀਆਂ ਦੇ ਵਿੱਚ ਹਿੱਸਾ ਲੈਂਦੇ ਰਹੇ ਆ। ਸਾਹਿਤ ਸਭਾ ਦੀਆਂ ਮੀਟਿੰਗਾਂ 'ਚ ਵੀ ਗਏ ਆ। ਦਿੱਲੀ ਤੋਂ ਹੀ ਉਹਨਾਂ ਨੂੰ ਸਾਹਿਤਕ ਜਾਗ ਲੱਗ ਗਈ ਸੀ। ਉੱਨੀ ਸੌ ਬਾਹਠ ਦੇ ਵਿੱਚ ਜਦੋਂ ਦਿੱਲੀ ਪੜ੍ਹਨ ਹੀ ਲੱਗੇ ਆ ਤਾਂ ਟੀਮ ਨਾਲ ਪ੍ਰੈਕਟਿਸ ਕਰਨ ਦਾ ਮੌਕਾ ਲੱਗਿਆ। ਨੈਸ਼ਨਲ ਸਟੇਡੀਅਮ ਦੇ ਵਿੱਚ ਜਾਂਦੇ ਸੀ, ਉੱਥੇ ਬਹੁਤ ਸਾਰੇ ਨਾਮੀ ਐਥਲੀਟ ਹੋਰ ਆਉਂਦੇ ਸੀ, ਉਹਨਾਂ ਨੂੰ ਪ੍ਰਿੰਸੀਪਲ ਸਾਹਿਬ ਹੋਰੀ ਮਿਲਦੇ ਰਹੇ ਆ ਤੇ ਉਦੋਂ ਤੋਂ ਹੀ ਖੇਡਾਂ ਤੇ ਖਿਡਾਰੀਆਂ ਬਾਰੇ ਉਹਨਾਂ ਨੂੰ ਲਿਖੀਆਂ ਹੋਈਆਂ ਕਿਤਾਬਾਂ ਪੜ੍ਹਨ ਦਾ ਸ਼ੌਕ ਵੀ ਹੋ ਗਿਆ ਸੀ। ਉਹਨਾਂ ਦਿਨਾਂ 'ਚ ਬਲਵੰਤ ਗਾਰਗੀ ਦੇ ਲਿਖੇ ਹੋਏ ਰੇਖਾ ਚਿੱਤਰ ਤੇ ਕਿਤਾਬਾਂ ਸੀ ਜਿਹੜੀਆਂ, ਉਹਨਾਂ ਤੋਂ ਪ੍ਰਿੰਸੀਪਲ ਸਾਹਿਬ ਹੋਰੀ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੋਏ ਤੇ ਉਹ ਖਿਡਾਰੀਆਂ ਦੇ ਰੇਖਾ ਚਿੱਤਰ ਲਿਖਣ ਲੱਗ ਗਏ। ਤਕੜਾ ਖਿਡਾਰੀ ਬਣਨ ਦੀ ਰੀਝ ਪੂਰੀ ਨਾ ਹੋਈ, ਪਰ ਉਹ ਰੀਝ ਪੂਰੀ ਕਰਨ ਲਈ ਖੇਡ ਲੇਖਕ ਬਣ ਗਏ। ਉਹਨਾਂ ਦੀਆਂ ਪੁਸਤਕਾਂ ਦੀ ਗੱਲ ਕਰਦੇ ਹਾਂ ਦੋਸਤੋ ਤਾਂ ਸੈਂਕੜੇ ਆਰਟੀਕਲ ਲਿਖੇ ਉਹਨਾਂ ਨੇ, ਡੇਢ ਦਰਜਨ ਕਿਤਾਬਾਂ ਛਪਵਾਈਆਂ। ਦੋਸਤੋ, ਪ੍ਰਿੰਸੀਪਲ ਸਾਹਿਬ ਹੋਰਾਂ ਦੀਆਂ ਪੁਸਤਕਾਂ ਦੇ ਵਿੱਚ ਭਾਰਤ ਵਿੱਚ ਹਾਕੀ, ਡਾਕ ਟਿਕਟਾਂ ਦਾ ਰੋਮਾਂਸ, ਪੰਜਾਬ ਦੇ ਉੱਘੇ ਖਿਡਾਰੀ, ਖੇਡ ਸੰਸਾਰ, ਖੇਡ ਜਗਤ ਵਿੱਚ ਭਾਰਤ, punjabi ਖਿਡਾਰੀ, ਪਿੰਡਾਂ ਦੀ ਸੱਥ ਚੋਂ, ਖੇਡ ਮੈਦਾਨ ਚੋਂ, Olympic ਖੇਡਾਂ, ਅੱਖੀਂ ਵੇਖ ਨਾ ਰੱਜੀਆਂ, ਪੰਜਾਬ ਦੀਆਂ ਦੇਸੀ ਖੇਡਾਂ, ਬਾਤਾਂ ਵਤਨ ਦੀਆਂ, ਖੇਡ ਜਗਤ ਦੀਆਂ ਬਾਤਾਂ, ਖੇਡ ਪਰਿਕਰਮਾ, ਖੇਡ ਦਰਸ਼ਨ, Olympic ਖੇਡਾਂ ਦੀ ਸਦੀ, ਫੇਰੀ ਵਤਨਾਂ ਦੀ, ਚੋਣਵੇਂ punjabi ਖਿਡਾਰੀ, ਕਬੱਡੀ ਕਬੱਡੀ, ਅਮਰਦੀਪ ਕਾਲਜ ਦੇ ਦਾਨਵੀਰ, ਹੱਸਦਿਆਂ ਖੇਲਦਿਆਂ, ਮੇਲੇ ਕਬੱਡੀ ਦੇ, ਅੱਖੀਂ ਡਿੱਠਾ ਕਬੱਡੀ ਵਰਲਡ ਕੱਪ, ਸ਼ਬਦਾਂ ਦੇ ਖਿਡਾਰੀ, ਖੇਡ ਸਾਹਿਤ ਦੀਆਂ ਬਾਤਾਂ, ਖੇਡ ਸਾਹਿਤ ਦੇ ਮੋਤੀ, ਇਹ ਕਿਤਾਬਾਂ ਮੁੱਖ ਰਹੀਆਂ ਨੇ। ਤੇ ਜੇ ਆਪਾਂ ਇਨਾਮ ਤੇ ਮਾਣ ਸਨਮਾਨ ਦੀ ਗੱਲ ਕਰਦੇ ਹਾਂ ਤਾਂ punjabi ਸਾਹਿਤ ਟਰਸਟ ਢੁੱਡੀਕੇ ਦਾ ਵਿਸ਼ੇਸ਼ ਸਨਮਾਨ, ਭਾਸ਼ਾ ਵਿਭਾਗ punjabi ਲੇਖਕ ਪੁਰਸਕਾਰ, punjabi ਸਾਹਿਤ ਅਕੈਡਮੀ ਦਾ ਕਰਤਾਰ ਸਿੰਘ ਧਾਲੀਵਾਲ ਪੁਰਸਕਾਰ, punjabi ਸੱਥ ਲਾਂਬੜਾ ਦਾ Syed Waris Shah award, sports authority India ਦਾ ਖੇਡ ਸਾਹਿਤ ਦਾ ਨੈਸ਼ਨਲ award, ਸਾਹਿਤ ਸਭਾਵਾਂ ਤੇ ਖੇਡ ਮੇਲਿਆਂ ਦੇ ਸੌ ਤੋਂ ਵੱਧ ਮਾਣ ਸਨਮਾਨ, ਕਮਲਜੀਤ ਖੇਡਾਂ ਦੌਰਾਨ ਸੁਰਜੀਤ ਯਾਦਗਾਰੀ award, ਕਿਲ੍ਹਾ ਰਾਏਪੁਰ ਖੇਡਾਂ ਦੌਰਾਨ ਸਨਮਾਨ, ਪੁਰੇਵਾਲ ਖੇਡ ਮੇਲੇ ਉੱਤੇ ਲਾਈਫ ਟਾਈਮ ਅਚੀਵਮੈਂਟ award ਦਿੰਦਿਆਂ ਗੁਰਜ ਨਾਲ ਸਨਮਾਨਿਤ ਵੀ ਕੀਤਾ ਗਿਆ ਉਹਨਾਂ ਨੂੰ। ਤੇ ਸਭ ਤੋਂ ਵੱਡਾ award ਖੇਡ ਰਤਨ award ਹੈ ਜਿਹੜਾ, ਉਹ ਰਾਜੀਵ ਗਾਂਧੀ ਖੇਡ ਰਤਨ award ਉਹਨਾਂ ਨੂੰ ਮਿਲਿਆ, ਜੋ ਕਿ ਭਾਰਤ 'ਚ ਦਿੱਤਾ ਜਾਣ ਵਾਲਾ ਸਭ ਤੋਂ ਵੱਡਾ ਖੇਡ ਇਨਾਮ ਆ। ਤੇ ਦੋਸਤੋ, ਹੁਣ ਪ੍ਰਿੰਸੀਪਲ ਸਾਹਿਬ ਹੋਰਾਂ ਨੇ ਆਪਣਾ ਖੇਡ ਰਤਨ award, ਜਿਹਦੇ ਵਿੱਚ ਸਵਾ ਦੋ ਤੋਲੇ ਦਾ ਸੋਨ ਮੈਡਲ ਉਹਨਾਂ ਨੂੰ ਮਿਲਿਆ, ਉਹਨਾਂ ਨੇ ਇਹ ਮੈਡਲ ਆ ਜਿਹੜਾ ਉਹ ਵਿਨੇਸ਼ ਦੀ ਝੋਲੀ ਪਾਉਣ ਦੀ ਗੱਲ ਕੀਤੀ ਆ। ਤੇ ਦੋਸਤੋ, ਜਿੱਥੇ ਵਿਨੇਸ਼ ਦੇ ਖੇਡ ਮੁਕਾਬਲੇ ਚੋਂ ਬਾਹਰ ਹੋਣ ਤੇ ਸਭ ਨੂੰ ਬਹੁਤ ਹੀ ਜ਼ਿਆਦਾ ਦੁੱਖ ਆ, ਉੱਥੇ ਹੀ ਅਸੀਂ ਮਾਣ ਵੀ ਮਹਿਸੂਸ ਕਰਦੇ ਹਾਂ ਕਿ ਸਰਵਣ ਸਿੰਘ ਪ੍ਰਿੰਸੀਪਲ ਹੋਰਾਂ ਵਰਗੇ ਸਰਦਾਰ punjabi ਲੋਕ ਹਜੇ ਵੀ ਜਿਉਂਦੇ ਨੇ, ਜੋ ਕਿ ਆਪਦੀ ਜ਼ਿੰਦਗੀ ਦੇ ਜਿਹੜੇ award ਨੇ ਉਹ ਕਿਸੇ ਹੋਰ ਨੂੰ ਦੇਣ ਦਾ ਜਿਗਰਾ ਰੱਖਦੇ ਨੇ। ਦੋਸਤੋ, ਵਿਨੇਸ਼ ਨੂੰ ਖੇਡ ਮੁਕਾਬਲੇ ਵਿੱਚੋਂ ਬਾਹਰ ਕੀਤਾ ਗਿਆ, ਉਹ ਵੀ ਫਾਈਨਲ ਦੇ ਵਿੱਚੋਂ, ਤੇ ਉਹ ਵੀ ਬਹੁਤ ਥੋੜੇ ਗ੍ਰਾਮ ਭਾਰ ਵੱਧ ਹੋਣ ਤੇ। ਇਹਦੇ ਪਿੱਛੇ ਕੋਈ ਰਾਜਨੀਤਿਕ ਸਿਆਸਤ ਸੀ ਜਾਂ ਫਿਰ ਖੇਡ ਨਿਯਮਾਂ ਦੇ ਅਨੁਸਾਰ ਉਹਦਾ ਬਾਹਰ ਹੋਣਾ ਬਣਦਾ ਹੀ ਸੀ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ ਕਿ ਇਹ ਸਹੀ ਹੋਇਆ ਜਾਂ ਫਿਰ ਇਹ ਗਲਤ ਹੋਇਆ। ਤੇ ਦੋਸਤੋ, ਪ੍ਰਿੰਸੀਪਲ ਸਰਵਣ ਸਿੰਘ ਹੋਰਾਂ ਦਾ ਜਿਹੜਾ ਇਹ ਖੇਡ ਰਤਨ award ਆਪਣੇ vineshphogat ਨੂੰ ਦੇਣ ਦਾ ਐਲਾਨ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਇਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ share ਕਰਿਓ ਤਾਂ ਕਿ ਜੋ ਪ੍ਰਿੰਸੀਪਲ ਸਾਹਿਬ ਹੋਰਾਂ ਦਾ ਇਹ ਫੈਸਲਾ ਵਾ ਉਹ ਦੁਨੀਆ ਤੱਕ ਪਹੁੰਚ ਸਕੇ ਤੇ ਜਿਹੜਾ ਸਾਡਾ ਸਿਰ ਆ ਉਹ ਮਾਣ ਨਾਲ ਹੋਰ ਵੀ ਉੱਚਾ ਹੋ ਸਕੇ, ਤੇ ਨਾਲ ਨਾਲ ਪ੍ਰਿੰਸੀਪਲ ਸਾਹਿਬ ਹੋਰਾਂ ਦੀ ਜ਼ਿੰਦਗੀ ਤੇ vineshphogat ਦੀ ਜ਼ਿੰਦਗੀ ਦੀ ਕਹਾਣੀ ਹੈ ਜਿਹੜੀ ਉਹ ਹਰ ਕਿਸੇ ਤੱਕ ਪਹੁੰਚ ਸਕੇ। ਸੋ ਦੋਸਤੋ, ਇਹੋ ਜਿਹੇ ਲੋਕਾਂ ਦੀਆਂ ਜੀਵਨੀਆਂ, ਜ਼ਿੰਦਗੀਆਂ ਸਾਡੇ ਬੱਚਿਆਂ ਨੂੰ ਪਤਾ ਹੋਣੀਆਂ ਬਹੁਤ ਜ਼ਰੂਰੀ ਨੇ। ਇਹ ਵੀਡੀਓ ਬੱਚਿਆਂ ਨਾਲ ਜ਼ਰੂਰ ਸਾਂਝੀ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ, WhatsApp ਗਰੁੱਪਾਂ ਦੇ ਵਿੱਚ ਜ਼ਰੂਰ ਇਹ ਲਿੰਕ ਆ ਜਿਹੜਾ ਉਹ ਸਾਂਝਾ ਕਰਿਓ। ਧੰਨਵਾਦ ਦੋਸਤੋ, ਸ਼ੁਕਰੀਆ।